ਇਹ ਸਾਡਾ ਬੂਟਾ ਨਾ, ਇਸ ਵਾਰੀ ਇਹਨੂੰ ਛਾਂਗਣਾ ਭੁੱਲ ਗਏ ਆ। ਭੁੱਲ ਗਏ ਕਿ ਮਤਲਬ ਟਾਈਮ ਹੀ ਨਹੀਂ ਲੱਗਾ, ਪਰ ਇਹ ਜ਼ਿਆਦਾ ਹੁਣ ਨਾ ਫੁੱਲ ਬੜੇ ਹੀ ਸੋਹਣੇ ਸੋਹਣੇ ਲੱਗੇ ਆ ਇੱਥੇ, ਭਰ ਗਿਆ ਫੁੱਲਾਂ ਦੇ ਨਾਲ। ਇਹ ਸਾਡੇ ਫਲਦਾਰ ਬੂਟੇ ਥੋੜ੍ਹੇ ਥੋੜ੍ਹੇ ਛੋਟੇ ਛੋਟੇ ਹੈਗੇ ਆ। ਇਹ ਅਨਾਰ ਇਸ ਵਾਰੀ ਬਹੁਤ ਘੱਟ ਲੱਗੇ, ਪਿਛਲੀ ਵਾਰੀ ਬਹੁਤ ਜ਼ਿਆਦਾ ਲੱਗੇ ਹੋਏ ਸੀਗੇ। ਇਹ ਅਮਰੂਦ ਆ, ਇਹ ਖਜੂਰ ਆ, ਸਾਰਾ ਕੁਛ। ਇਹ ਅਸੀਂ ਮਤਲਬ ਛੋਟਾ ਜਿਹਾ ਨਾ ਜੰਗਲ ਬਣਾਇਆ ਹੋਇਆ ਆ ਇੱਥੇ ਮੋਟਰ ਦੇ ਲਾਗੇ, ਔਰ ਇੱਥੇ ਪੰਛੀ ਬਹੁਤ ਤਰ੍ਹਾਂ ਤਰ੍ਹਾਂ ਦੇ ਆਉਂਦੇ ਆ। ਤੇ ਸਵੇਰੇ ਸਵੇਰੇ ਜਦੋਂ ਕੋਇਲ ਬੋਲਦੀ ਨਾ ਪਿੱਪਲ ਦੇ ਉੱਪਰ, ਤੇ ਇੱਕ ਵੱਖਰੀ ਤਰ੍ਹਾਂ ਦੀ ਆਵਾਜ਼, ਪੋਜ਼ੀਟਿਵਿਟੀ ਸਵੇਰੇ ਸਵੇਰੇ ਆਉਂਦੀ ਹੈ। ਬਹੁਤ ਵਧੀਆ ਨੇਚਰ ਜਿਹਾ ਲੱਗਦਾ ਆ। ਉਹਦੀ ਆਵਾਜ਼ ਹੀ ਬਹੁਤ ਮਿੱਠੀ ਆ ਕੋਇਲ ਦੀ। ਸਵੇਰੇ ਸਵੇਰੇ ਬਹੁਤ ਵਧੀਆ ਲੱਗਦੀ ਆ ਸਾਨੂੰ। ਛੋਟਾ ਜਿਹਾ ਜੰਗਲ ਬਣਾਇਆ, ਤਰ੍ਹਾਂ ਤਰ੍ਹਾਂ ਦੀਆਂ ਚਿੜੀਆਂ ਆਉਂਦੀਆਂ ਇੱਥੇ ਸਾਰਾ ਦਿਨ। ਕਦੇ ਕਾਟੋ ਬੋਲਦੀ ਆ। ਇੱਧਰ ਸਾਡੇ ਫਲਦਾਰ ਬੂਟੇ ਲਗਾਏ ਹੋਏ ਆ ਛੋਟੇ ਛੋਟੇ। ਇਸ ਵਾਰ ਇਹਨੂੰ ਵੀ ਘੱਟ ਹੀ ਲੱਗਿਆ ਆ ਫਲ। ਇਹ ਸਾਡੀ ਲਗਾਠ, ਇਹ ਸਾਡਾ ਕਿੰਨੂ। ਕਿੰਨੂ ਨੂੰ ਇਸ ਵਾਰ ਫਲ ਘੱਟ ਲੱਗਿਆ, ਪਿਛਲੀ ਵਾਰੀ ਬਹੁਤ ਲੱਗਿਆ ਸੀਗਾ। ਅਸੀਂ ਇੱਕ ਕਿੰਨੂ ਦੇ ਨਾਲੋਂ ਖਾਧੇ ਤਾਂ ਇੰਨੇ ਜਾਂਦੇ ਨਹੀਂ, ਜਦੋਂ ਘਰ ਹੁੰਦੇ ਆ ਅਸੀਂ ਸਾਰੇ ਰਿਸ਼ਤੇਦਾਰਾਂ ਨੂੰ ਇਹਦੇ ਕੋਲ ਤੋਂ ਲਾਹ ਲਾਹ ਕੇ 2-2, 3-3 ਕਿੱਲੋ ਵੰਡ ਦਿੱਤੇ ਹੋਣੇ। ਇਹ ਚੀਕੂ ਦਾ ਬੂਟਾ ਗਮਲੇ ਵਿੱਚ ਲੱਗਾ ਸੀ, ਇਹਨੂੰ ਮੈਂ ਕੱਢ ਕੇ ਹੁਣ ਥੱਲੇ ਜ਼ਮੀਨ 'ਚ ਲਗਾਇਆ। ਇਹਨੂੰ ਫੁੱਲ ਲੱਗਦੇ, ਝੜ ਜਾਂਦੇ ਆ। ਹੁਣ ਦੇਖੋ, ਇਸ ਵਾਰ ਨੀਚੇ ਲਗਾਇਆ, ਦੇਖੋ ਕੀ ਬਣਦਾ ਇਹਦਾ ਹੁਣ। ਇਹ ਜਾਮਣ ਆ। ਇਹ ਜਾਮਣ ਦਾ ਕਹਿੰਦੇ ਸੀਗੇ ਗਮਲੇ 'ਚ ਲੱਗ ਜਾਊਗੀ, ਪਰ ਲੱਗਣਗੀਆਂ, ਪਰ ਲੱਗੀਆਂ ਨਹੀਂ। ਇਹ ਹੁਣ ਮੈਂ ਕੱਢ ਕੇ ਗਮਲੇ 'ਚੋਂ ਥੱਲੇ ਲਾ ਦਿੱਤੀ ਆ। ਅੱਗੇ ਦੇਖੋ ਹੁਣ ਕੀ ਬਣਦਾ ਇਹਦਾ। ਇਹ ਬੇਰੀ ਆ, ਇਹਨੂੰ ਐਪਲ ਬੇਰ ਕਹਿੰਦੇ। ਇਹਨੂੰ ਗਮਲੇ 'ਚ ਬੇਰ ਲੱਗੇ ਸੀਗੇ, ਪਰ ਇਹ ਗਮਲੇ 'ਚ ਸੁੱਕਦੀ ਜਾਂਦੀ ਸੀ, ਕਿਉਂਕਿ ਉੱਥੇ ਨਾ ਗਮਲੇ ਵਿੱਚ ਇਹਨੂੰ ਧੁੱਪ ਬੜੀ ਪੈਂਦੀ ਸੀ ਸਾਈਡਾਂ ਤੋਂ। ਫਿਰ ਮੈਂ ਇਹ ਵੀ ਕੱਢ ਕੇ ਇੱਥੇ ਲਾ ਦਿੱਤੀ, ਫਿਰ ਨੀਚੇ ਹੋ ਜਾਊਗੀ ਬੜੀ ਵਧੀਆ। ਮੈਂ ਟੋਏ ਕੱਢੇ ਹੋਏ ਆ, ਅੰਗੂਰਾਂ ਦੀ ਵੇਲ ਲਗਾਉਣੀ ਆ, ਪਪੀਤੇ ਲਗਾਉਣੇ ਆ। ਹਾਲੇ ਪਪੀਤਿਆਂ ਦੀ ਪਨੀਰੀ ਬਣੀ ਪਈ ਆ ਗਮਲੇ 'ਚ, ਉਹ ਲਗਾਵਾਂਗੇ ਇਹਦੇ ਵਿੱਚ। ਬਾਕੀ ਆਹ ਕਿੰਨੂ ਦਾ ਬੂਟਾ ਵੀ 4, 5, 5-6 ਸਾਲ ਪੁਰਾਣਾ ਹੋ ਗਿਆ, ਹੁਣ ਹੋਰ ਲਾਉਣੇ ਪੈਣੇ ਆ। So thanks, watch for me.